ਭਾਰਤੀ ਸਿਆਸਤ ਦਾ ਵੱਡਾ ਚਿਹਰਾ Mayawati ਦੀ ਜਾਨ ਜਦੋਂ ਖਤਰੇ ਵਿੱਚ ਪੈ ਗਈ। ਜਾਨ ਬਚਾਉਣ ਦੇ ਲਈ ਚਾਰ ਵਾਰ ਦੀ ਮੁੱਖ ਮੰਤਰੀ ਰਹੀ Mayawati ਕਈ ਘੰਟੇ ਕਮਰੇ ਵਿੱਚ ਲੁਕੇ ਰਹੇ। ਉਹ ਸਮਾਂ ਜਦੋਂ Mayawati ਦੇ ਲਈ ਮਸੀਹਾ ਬਣ ਕੇ ਆਇਆ ਬੀਜੇਪੀ ਦਾ ਇੱਕ ਵਿਧਾਇਕ। ਉਹ ਕਤਲਕਾਂਡ ਜਦੋਂ Mayawati ਸਾਰਿਆਂ ਦੇ ਸਾਹਮਣੇ ਫੁੱਟ-ਫੁੱਟ ਕੇ ਰੋ ਪਏ। ਗੱਲ ਭਾਰਤੀ ਸਿਆਸਤ ਵਿੱਚ ਇੱਕ ਕਾਲੇ ਪੰਨੇ ਦੀ ਜਦੋਂ ਹੋਇਆ ਸੀ ਗੈਸਟ ਹਾਊਸ ਕਾਂਡ। ਸਾਲ ਸੀ ਉੱਨੀ ਸੌ ਬਾਨਵੇਂ ਦਾ। ਭਾਰਤ ਦੀ ਸਿਆਸਤ ਵਿੱਚ ਇੱਕ ਨਾਰਾ ਗੂੰਜਿਆ, ਮਿਲੇ ਮੁਲਾਇਮ ਕਾਂਸ਼ੀ ਰਾਮ, ਹਵਾ ਮੇ ਉੜ ਗਏ ਜੈ ਸ਼੍ਰੀ ਰਾਮ। ਇਸ ਨਾਰੇ ਦੇ ਪਿੱਛੇ ਦਾ ਕਾਰਨ ਸੀ ਯੂਪੀ ਵਿੱਚ ਬਾਬਰੀ ਮਸਜਿਦ ਦਾ ਢਾਇਆ ਜਾਣਾ, ਜਦੋਂ ਪੂਰੇ ਮੁਲਕ ਵਿੱਚ ਮਾਹੌਲ ਤਣਾਅਪੂਰਨ ਬਣ ਗਿਆ। ਇਸ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਦੇ ਮੋਢੀ ਕਾਂਸ਼ੀ ਰਾਮ ਅਤੇ ਸਮਾਜਵਾਦੀ ਪਾਰਟੀ ਦੇ ਆਗੂ ਮੁਲਾਇਮ ਸਿੰਘ ਯਾਦਵ ਨੇ ਹੱਥ ਮਿਲਾ ਲਿਆ ਬੀਜੇਪੀ ਦੇ ਏਜੰਡੇ ਦੇ ਖਿਲਾਫ। ਉਸ ਵੇਲੇ ਇਹੀ ਨਾਰਾ ਲਗਾਇਆ ਗਿਆ ਸੀ, ਮਿਲੇ ਮੁਲਾਇਮ ਕਾਂਸ਼ੀ ਰਾਮ, ਹਵਾ ਮੇ ਉੜ ਗਏ ਜੈ ਸ਼੍ਰੀ ਰਾਮ। ਦਰਅਸਲ ਉੱਨੀ ਸੌ ਤਰਾਨਵੇਂ ਵਿੱਚ ਬੀਜੇਪੀ ਨੂੰ ਸੱਤਾ ਤੋਂ ਬਾਹਰ ਕਰਨ ਦੇ ਲਈ ਸਮਾਜਵਾਦੀ ਪਾਰਟੀ ਦੇ ਮੁਖੀ ਮੁਲਾਇਮ ਸਿੰਘ ਯਾਦਵ ਅਤੇ ਬੀਐਸਪੀ ਮੁਖੀ ਕਾਂਸ਼ੀ ਰਾਮ ਨੇ ਗੱਠਜੋੜ ਕੀਤਾ ਸੀ। ਉਸ ਸਮੇਂ ਉੱਤਰਾਖੰਡ ਉੱਤਰ ਪ੍ਰਦੇਸ਼ ਦਾ ਹਿੱਸਾ ਸੀ ਅਤੇ ਕੁੱਲ ਸੀਟਾਂ ਸਨ ਚਾਰ ਸੌ ਬਾਈ। ਮੁਲਾਇਮ ਦੋ ਸੌ ਛਪੰਜਾ ਸੀਟਾਂ ਤੇ ਲੜੇ ਅਤੇ ਬੀਐਸਪੀ ਨੂੰ ਇੱਕ ਸੌ ਚੌਂਹਠ ਸੀਟਾਂ ਦਿੱਤੀਆਂ ਗਈਆਂ। ਚੋਣਾਂ ਵਿੱਚ ਸਮਾਜਵਾਦੀ ਪਾਰਟੀ ਅਤੇ ਬੀਐਸਪੀ ਗੱਠਜੋੜ ਜਿੱਤ ਗਿਆ। ਸਮਾਜਵਾਦੀ ਪਾਰਟੀ ਨੂੰ ਇੱਕ ਸੌ ਨੌਂ ਅਤੇ ਬੀਐਸਪੀ ਨੂੰ ਸਤਾਹਠ ਸੀਟਾਂ ਹਾਸਲ ਹੋਈਆਂ। ਇਸ ਤੋਂ ਬਾਅਦ ਮੁਲਾਇਮ ਸਿੰਘ ਯਾਦਵ ਬੀਐਸਪੀ ਦੇ ਸਮਰਥਨ ਨਾਲ ਮੁੱਖ ਮੰਤਰੀ ਬਣੇ, ਪਰ ਆਪਸੀ ਮਤਭੇਦ ਦੀ ਵਜ੍ਹਾ ਨਾਲ ਦੋ ਜੂਨ ਉੱਨੀ ਸੌ ਪਚਾਨਵੇਂ ਨੂੰ ਬਸਪਾ ਨੇ ਸਰਕਾਰ ਤੋਂ ਸਮਰਥਨ ਵਾਪਸੀ ਦਾ ਐਲਾਨ ਕਰ ਦਿੱਤਾ। ਇਸ ਵਜ੍ਹਾ ਨਾਲ ਮੁਲਾਇਮ ਸਿੰਘ ਦੀ ਸਰਕਾਰ ਖਤਰੇ ਵਿੱਚ ਆ ਗਈ। ਸਰਕਾਰ ਨੂੰ ਬਚਾਉਣ ਦੇ ਲਈ ਜੋੜ ਘਟਾਓ ਕੀਤੇ ਜਾਣ ਲੱਗੇ, ਪਰ ਅੰਤ ਵਿੱਚ ਜਦੋਂ ਗੱਲ ਨਹੀਂ ਬਣੀ ਤਾਂ ਸਮਾਜਵਾਦੀ ਪਾਰਟੀ ਦੇ ਕਾਰਕੁਨਾਂ ਦਾ ਸਬਰ ਜਵਾਬ ਦੇ ਗਿਆ। ਨਾਰਾਜ਼ ਸਮਾਜਵਾਦੀ ਪਾਰਟੀ ਦੇ ਕਾਰਕੁਨ ਅਤੇ ਵਿਧਾਇਕ ਲਖਨਊ ਦੇ ਸਟੇਟ ਗੈਸਟ ਹਾਊਸ ਪਹੁੰਚ ਗਏ। ਗੈਸਟ ਹਾਊਸ ਦੇ ਕਮਰਾ ਨੰਬਰ ਇੱਕ ਵਿੱਚ ਰੁਕੇ ਹੋਏ ਸੀ Mayawati. ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਉਹਨਾਂ ਦੇ ਨਾਲ ਕੀ ਹੋਣ ਵਾਲਾ ਹੈ। ਦਿਨ ਸੀ ਦੋ ਜੂਨ ਉੱਨੀ ਸੌ ਪਚਾਨਵੇਂ ਦਾ। ਯੂਪੀ ਦੀ ਸਿਆਸਤ ਵਿੱਚ ਉਹ ਹੋਇਆ ਜੋ ਸ਼ਾਇਦ ਹੀ ਕਿਤੇ ਹੋਰ ਹੋਇਆ ਹੋਵੇਗਾ। ਗੈਸਟ ਹਾਊਸ ਵਿੱਚ Mayawati ਆਪਣੇ ਵਿਧਾਇਕਾਂ ਦੇ ਨਾਲ ਮੀਟਿੰਗ ਕਰ ਰਹੇ ਸੀ। ਇਲਜ਼ਾਮ ਲਗਾਏ ਜਾਂਦੇ ਨੇ ਕਿ ਦੁਪਹਿਰ ਦੇ ਕਰੀਬ ਤਿੰਨ ਵਜੇ ਸੀ ਸਮਾਜਵਾਦੀ ਪਾਰਟੀ ਦੇ ਕਾਰਕੁਨਾਂ ਦੀ ਭੀੜ ਅਚਾਨਕ ਗੈਸਟ ਹਾਊਸ ਤੇ ਹਮਲਾ ਕਰ ਦਿੰਦੀ ਹੈ। ਕਾਂਸ਼ੀ ਰਾਮ ਤੋਂ ਬਾਅਦ ਬੀਐਸਪੀ ਵਿੱਚ ਨੰਬਰ ਦੋ ਦੀ ਆਗੂ Mayawati ਨੂੰ ਉਹ ਵਕਤ ਸ਼ਾਇਦ ਆਖਰੀ ਸਾਹਾਂ ਤੱਕ ਨਹੀਂ ਭੁੱਲੇਗਾ। ਬੇਕਾਬੂ ਭੀੜ ਦਲਿਤ ਆਗੂ ਦੇ ਰੂਪ ਵਿੱਚ ਉੱਭਰ ਰਹੀ Mayawati ਨੂੰ ਸਬਕ ਸਿਖਾਉਣ ਤੇ ਬਜਦ ਸੀ। ਯੂਪੀ ਦੀ ਸਿਆਸਤ ਵਿੱਚ ਇਸੇ ਕਾਂਡ ਨੂੰ ਕਿਹਾ ਜਾਂਦਾ ਹੈ ਗੈਸਟ ਹਾਊਸ ਕਾਂਡ।
ਹਾਲਾਤ ਉਸ ਵੇਲੇ ਵਿਗੜ ਗਏ ਜਦੋਂ ਸਮਾਜਵਾਦੀ ਪਾਰਟੀ ਦੇ ਕੁਝ ਸਮਰਥਕਾਂ ਨੇ ਗੈਸਟ ਹਾਊਸ ਦੇ ਕਾਨਫਰੰਸ ਰੂਮ ਤੋਂ ਬੀਐਸਪੀ ਦੇ ਕੁਝ ਵਿਧਾਇਕ ਅਗਵਾ ਕਰ ਲਏ। ਹੱਥੋਂ-ਪਾਈ ਸ਼ੁਰੂ ਹੋ ਗਈ ਅਤੇ ਦੋਹਾਂ ਪਾਸਿਓਂ ਲੋਕ ਜ਼ਖਮੀ ਹੋਏ। Mayawati ਨੂੰ ਅੰਦਾਜ਼ਾ ਹੋ ਗਿਆ ਸੀ ਕਿ ਹਾਲਾਤ ਠੀਕ ਨਹੀਂ। ਆਪਣੇ ਵਿਧਾਇਕਾਂ ਨੂੰ ਕਾਨਫਰੰਸ ਰੂਮ ਵਿੱਚ ਰਹਿਣ ਦਾ ਨਿਰਦੇਸ਼ ਦੇ ਕੇ Mayawati ਕੁਝ ਦੇਰ ਦੇ ਲਈ ਬਾਹਰ ਗਏ। ਥੋੜੀ ਦੇਰ ਬਾਅਦ Mayawati ਵਾਪਸ ਪਰਤੇ ਅਤੇ ਆਪਣੇ ਆਪ ਨੂੰ ਗੈਸਟ ਹਾਊਸ ਦੇ ਹੀ ਕਮਰਾ ਨੰਬਰ ਦੋ ਵਿੱਚ ਲੌਕ ਕਰ ਲਿਆ। ਉਸੇ ਵੇਲੇ ਅਚਾਨਕ ਗੈਸਟ ਹਾਊਸ ਦੀ ਬਿਜਲੀ ਅਤੇ ਪਾਣੀ ਦਾ ਕਨੈਕਸ਼ਨ ਕੱਟ ਦਿੱਤਾ ਗਿਆ। Mayawati ਦੀ ਜੀਵਨੀ ਬਹਿਨ ਜੀ ਲਿਖਣ ਵਾਲੇ ਅਜੇ ਬੋਸ ਆਪਣੀ ਕਿਤਾਬ ਵਿੱਚ ਲਿਖਦੇ ਨੇ, ਸਮਾਜਵਾਦੀ ਪਾਰਟੀ ਦੇ ਕਾਰਕੁਨਾਂ ਦੀ ਭੀੜ Mayawati ਦੇ ਖਿਲਾਫ ਨਾ ਸਿਰਫ ਜਾਤੀਵਾਦੀ ਨਾਅਰੇ ਲਗਾ ਰਹੀ ਸੀ, ਬਲਕਿ ਉਹਨਾਂ ਦੀ ਬੇਇੱਜ਼ਤੀ ਕਰਨ ਤੇ ਬਜਿੱਦ ਸੀ। ਕੁਝ ਦੇਰ ਬਾਅਦ ਭੀੜ ਨੇ ਕਾਨਫਰੰਸ ਰੂਮ ਦੇ ਮੇਨ ਗੇਟ ਨੂੰ ਤੋੜ ਦਿੱਤਾ। ਇਲਜ਼ਾਮ ਲਗਾਏ ਜਾਂਦੇ ਨੇ ਕਿ ਕਰੀਬ ਪੰਜ ਬੀਐਸਪੀ ਵਿਧਾਇਕਾਂ ਨੂੰ ਜਬਰਨ ਚੁੱਕ ਕੇ ਮੁੱਖ ਮੰਤਰੀ ਮੁਲਾਇਮ ਸਿੰਘ ਯਾਦਵ ਦੇ ਘਰ ਲੈ ਕੇ ਜਾਇਆ ਗਿਆ। ਬੀਐਸਪੀ ਦੇ ਕੁਝ ਵਿਧਾਇਕ ਕਾਨਫਰੰਸ ਰੂਮ ਤੋਂ ਬਚ ਨਿਕਲਣ ਵਿੱਚ ਕਾਮਯਾਬ ਹੋ ਗਏ ਸੀ। ਸਾਰੇ ਭੱਜ ਕੇ Mayawati ਦੇ ਕਮਰੇ ਵਿੱਚ ਵੜ ਗਏ। ਵਿਧਾਇਕਾਂ ਨੇ ਕਮਰੇ ਨੂੰ ਅੰਦਰੋਂ ਬੰਦ ਕਰ ਲਿਆ, ਪਰ ਸਮਾਜਵਾਦੀ ਪਾਰਟੀ ਦੇ ਕਾਰਕੁਨ ਮੰਨ ਨਹੀਂ ਰਹੇ ਸੀ। ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਇਆ ਜਾਣ ਲੱਗਾ। ਅੰਦਰ ਬੰਦ ਲੋਕਾਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਸਨ। Mayawati ਨੂੰ ਬਾਹਰ ਨਿਕਲਣ ਦੇ ਲਈ ਕਿਹਾ ਜਾ ਰਿਹਾ ਸੀ। ਉਸ ਦਿਨ ਕੁਝ ਜੂਨੀਅਰ ਪੁਲਿਸ ਅਫਸਰਾਂ ਨੇ ਗੈਸਟ ਹਾਊਸ ਪਹੁੰਚ ਕੇ ਭੀੜ ਨੂੰ ਪਿੱਛੇ ਧੱਕਣ ਦੀ ਕੋਸ਼ਿਸ਼ ਕੀਤੀ, ਪਰ ਕਿਹਾ ਜਾਂਦਾ ਕਿ ਕਈ ਘੰਟੇ ਚੱਲੇ ਇਸ ਹੰਗਾਮੇ ਨੂੰ ਰੋਕਣ ਦੀ ਸੀਨੀਅਰ ਅਫਸਰਾਂ ਨੇ ਕੋਸ਼ਿਸ਼ ਨਹੀਂ ਕੀਤੀ। Mayawati ਦੀ ਜੀਵਨੀ ਲਿਖਣ ਵਾਲੇ ਅਜੇ ਬੋਸ ਨੇ ਇੱਥੇ ਤੱਕ ਲਿਖਿਆ ਕਿ ਇੱਕ ਵੱਡੇ ਅਫਸਰ ਓਪੀ ਸਿੰਘ ਉੱਥੇ ਮੌਜੂਦ ਸੀ। ਹਮਲੇ ਨੂੰ ਰੋਕਣ ਦੀ ਥਾਂ ਉਹ ਸਿਗਰਟ ਪੀ ਰਹੇ ਸੀ। ਇਸੇ ਵਿਚਾਲੇ ਕਿਹਾ ਜਾਂਦਾ ਕਿ Mayawati ਅਤੇ ਉਹਨਾਂ ਦੇ ਸਾਥੀਆਂ ਦੇ ਲਈ ਮਸੀਹਾ ਬਣ ਕੇ ਆਇਆ ਸੀ ਬੀਜੇਪੀ ਦਾ ਇੱਕ ਵਿਧਾਇਕ, ਨਾਮ ਸੀ BrahmDutt Dwivedi। ਯੂਪੀ ਦੇ ਫਰੂਖਾਬਾਦ ਸੀਟ ਤੋਂ ਵਿਧਾਇਕ ਦਿਵੇਦੀ ਦਬੰਗ ਆਗੂਆਂ ਵਿੱਚੋਂ ਇੱਕ ਸਨ। ਉਹ ਅਚਾਨਕ ਆਪਣੇ ਸਾਥੀਆਂ ਦੇ ਨਾਲ ਗੈਸਟ ਹਾਊਸ ਪਹੁੰਚੇ। ਭੀੜ Mayawati ਤੱਕ ਨਾ ਪਹੁੰਚੇ, ਇਸ ਲਈ ਉਹ ਖੁਦ ਢਾਲ ਬਣ ਕੇ ਖੜੇ ਹੋ ਗਏ। ਬੀਜੇਪੀ ਦੇ ਲੋਕ ਸਮਾਜਵਾਦੀ ਪਾਰਟੀ ਦੇ ਕਾਰਕੁਨਾਂ ਤੋਂ Mayawati ਨੂੰ ਬਚਾਉਣ ਦੇ ਲਈ ਕਮਰੇ ਦੇ ਬਾਹਰ ਹੀ ਖੜੇ ਰਹੇ। ਲੋਕ ਇੱਕ ਦੂਜੇ ਨੂੰ ਮਰਨ ਮਾਰਨ ਤੇ ਉਤਰ ਆਏ ਸੀ, ਪਰ ਹਾਲਾਤ ਉਸ ਵੇਲੇ ਜਾ ਕੇ ਕਾਬੂ ਆਏ ਜਦੋਂ ਡਿਪਟੀ ਕਮਿਸ਼ਨਰ ਰਾਜੀਵ ਖੇਰ ਉੱਥੇ ਪਹੁੰਚੇ। ਉਹਨਾਂ ਨੂੰ ਹਾਲਾਤ ਸੰਭਾਲਣ ਦੇ ਲਈ ਲਾਠੀ ਚਾਰਜ ਤੱਕ ਕਰਵਾਉਣਾ ਪਿਆ। ਇਸ ਵਿਚਾਲੇ Mayawati ਲਗਾਤਾਰ ਆਪਣੇ ਕਮਰੇ ਵਿੱਚ ਬੰਦ ਰਹੇ। ਰਾਜੀਵ ਖੇਰ ਦੇ ਬਾਰ-ਬਾਰ ਕਹਿਣ ਤੇ ਕਿ ਹੁਣ ਖਤਰਾ ਨਹੀਂ ਹੈ, ਬਾਹਰ ਆ ਜਾਓ, ਤਾਂ ਜਾ ਕੇ ਦੇਰ ਰਾਤ ਨੂੰ Mayawati ਨੇ ਦਰਵਾਜ਼ਾ ਖੋਲ੍ਹਿਆ। ਫਿਰ ਉਸ ਅਫਸਰ ਨੂੰ ਉਸੇ ਰਾਤ ਉਸ ਦੇ ਕੀਤੇ ਦੀ ਸਜ਼ਾ ਵੀ ਦਿੱਤੀ ਗਈ। ਰਾਤੋਂ ਰਾਤ ਉਸ ਦਾ ਤਬਾਦਲਾ ਕਰ ਦਿੱਤਾ ਗਿਆ। ਹਾਲਾਂਕਿ ਮੁਲਾਇਮ ਸਿੰਘ ਯਾਦਵ ਹਮੇਸ਼ਾ ਇਹ ਕਹਿੰਦੇ ਰਹੇ ਨੇ ਕਿ ਉਹਨਾਂ ਦੇ ਸਮਰਥਕ ਗੈਸਟ ਹਾਊਸ ਪਹੁੰਚੇ ਜ਼ਰੂਰ ਸੀ, ਉਹ ਨਾਅਰੇ ਲਗਾ ਰਹੇ ਸੀ, ਹਿੰਸਾ ਨਹੀਂ ਕਰ ਰਹੇ ਸੀ।
ਇਹ ਆਪਣੇ ਆਪ ਵਿੱਚ ਦਿਲਚਸਪ ਹੈ ਕਿ ਗੈਸਟ ਹਾਊਸ ਕਾਂਡ ਤੋਂ ਬਾਅਦ Mayawati ਬ੍ਰਹਮਦੱਤ ਦਿਵੇਦੀ ਨੂੰ ਆਪਣਾ ਭਰਾ ਕਹਿਣ ਲੱਗੇ ਸੀ। ਜਨਤਕ ਤੌਰ ਤੇ ਉਹ ਕਹਿੰਦੇ ਰਹੇ ਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦਿਵੇਦੀ ਨੇ ਮੇਰੀ ਜਾਨ ਬਚਾਈ ਸੀ। ਇਹੀ ਵਜ੍ਹਾ ਹੈ ਕਿ Mayawati ਨੇ ਉਹਨਾਂ ਨੂੰ ਹਮੇਸ਼ਾ ਆਪਣਾ ਵੱਡਾ ਭਰਾ ਮੰਨਿਆ ਅਤੇ ਕਦੇ ਵੀ ਉਹਨਾਂ ਦੇ ਖਿਲਾਫ ਆਪਣਾ ਉਮੀਦਵਾਰ ਖੜਾ ਨਹੀਂ ਕੀਤਾ। ਪੂਰੇ ਸੂਬੇ ਵਿੱਚ Mayawati ਬੀਜੇਪੀ ਦਾ ਵਿਰੋਧ ਕਰਦੇ ਰਹੇ, ਪਰ ਫਰੂਖਾਬਾਦ ਵਿੱਚ ਬ੍ਰਹਮਦੱਤ ਦਿਵੇਦੀ ਦੇ ਲਈ ਪ੍ਰਚਾਰ ਕਰਦੇ ਸੀ। ਬ੍ਰਹਮਦੱਤ ਦਿਵੇਦੀ ਦਾ ਅਹਿਸਾਨ Mayawati ਹਮੇਸ਼ਾ ਮੰਨਦੇ ਨੇ। ਸਾਲ ਉੱਨੀ ਸੌ ਪਚਾਨਵੇਂ ਵਿੱਚ ਪਹਿਲੀ ਵਾਰ Mayawati ਮੁੱਖ ਮੰਤਰੀ ਬਣੇ। ਉਸ ਤੋਂ ਬਾਅਦ ਉਹ ਦੌਰ ਵੀ ਆਇਆ ਜਦੋਂ ਦੋ ਸਾਲ ਬਾਅਦ ਬ੍ਰਹਮਦੱਤ ਦਿਵੇਦੀ ਦੀ ਕਾਰ ਨੂੰ ਘੇਰ ਕੇ ਉਹਨਾਂ ਦੇ ਵਿਰੋਧੀਆਂ ਨੇ ਗੋਲੀਆਂ ਦੀ ਬੁਛਾੜ ਕਰ ਦਿੱਤੀ। ਬ੍ਰਹਮਦੱਤ ਦਿਵੇਦੀ ਅਤੇ ਉਹਨਾਂ ਦੇ ਬਾਡੀਗਾਰਡ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਵੇਲੇ Mayawati ਦਿਵੇਦੀ ਦੇ ਘਰ ਗਏ, ਸਾਰਿਆਂ ਦੇ ਸਾਹਮਣੇ Mayawati ਫੁੱਟ-ਫੁੱਟ ਕੇ ਰੋ ਪਏ। ਕੁਝ ਸਮੇਂ ਬਾਅਦ ਬੀਜੇਪੀ ਨੇ ਜਦੋਂ ਬ੍ਰਹਮਦੱਤ ਦਿਵੇਦੀ ਦੀ ਪਤਨੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਤਾਂ ਉਸ ਵੇਲੇ Mayawati ਨੇ ਉਸ ਸੀਟ ਤੋਂ ਬੀਐਸਪੀ ਦਾ ਕੋਈ ਵੀ ਉਮੀਦਵਾਰ ਖੜਾ ਨਹੀਂ ਕੀਤਾ। Mayawati ਨੇ ਬ੍ਰਹਮਦੱਤ ਦੀ ਪਤਨੀ ਦੇ ਲਈ ਆਪਣੀ ਪਾਰਟੀ ਦੇ ਲੋਕਾਂ ਨੂੰ ਉਹਨਾਂ ਦਾ ਸਮਰਥਨ ਕਰਨ ਦੀ ਅਪੀਲ ਕੀਤੀ ਅਤੇ ਖੁਦ Mayawati ਨੇ ਅਪੀਲ ਕਰਦੇ ਹੋਏ ਇਹ ਕਿਹਾ ਸੀ ਕਿ ਮੇਰੇ ਭਰਾ ਦੀ ਵਿਧਵਾ ਨੂੰ ਵੋਟ ਜ਼ਰੂਰ ਕਰੋ। ਪ੍ਰਭਾ ਬੀਜੇਪੀ ਦੀ ਟਿਕਟ ਤੇ ਫਰੂਖਾਬਾਦ ਸੀਟ ਤੋਂ ਵਿਧਾਇਕ ਚੁਣੇ ਗਏ ਅਤੇ ਬਾਅਦ ਵਿੱਚ ਮੰਤਰੀ ਵੀ ਬਣਾਏ ਗਏ। ਇਹ ਕਹਾਣੀ ਤਾਂ ਰਹੀ ਗੈਸਟ ਹਾਊਸ ਕਾਂਡ ਦੀ, ਪਰ ਸਿਆਸਤ ਕੀ ਤੋਂ ਕੀ ਕਰਵਾ ਦਿੰਦੀ ਹੈ ਉਹ ਵੀ ਸੁਣੋ। ਸਾਲ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣਾਂ ਵਿੱਚ ਪੂਰੀ ਦੁਨੀਆ ਉਸ ਵੇਲੇ ਹੈਰਾਨ ਹੋ ਗਈ ਜਦੋਂ ਬਹੁਜਨ ਸਮਾਜ ਪਾਰਟੀ ਅਤੇ ਸਮਾਜਵਾਦੀ ਪਾਰਟੀ ਨੇ ਗੱਠਜੋੜ ਦਾ ਐਲਾਨ ਕਰ ਦਿੱਤਾ। ਬਸਪਾ ਸੁਪਰੀਮੋ Mayawati ਅਤੇ ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਨੇ ਯੂਪੀ ਦੀਆਂ ਅਠੱਤੀ ਅਠੱਤੀ ਸੀਟਾਂ ਤੇ ਚੋਣ ਲੜਨ ਦਾ ਫੈਸਲਾ ਕੀਤਾ। ਉਸ ਵੇਲੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ Mayawati Guest House ਕਾਂਡ ਦਾ ਜ਼ਿਕਰ ਕਰਨਾ ਨਹੀਂ ਭੁੱਲੇ ਅਤੇ ਉਹਨਾਂ ਨੇ ਕਿਹਾ ਕਿ ਦੇਸ਼ ਹਿੱਤ ਅਤੇ ਜਨਹਿੱਤ ਵਿੱਚ ਉਹਨਾਂ ਨੇ ਇਸ ਗੱਠਜੋੜ ਨੂੰ ਉਸ ਗੈਸਟ ਹਾਊਸ ਕਾਂਡ ਤੋਂ ਵੱਧ ਤਰਜੀਹ ਦਿੱਤੀ ਹੈ।
लखनऊ गेस्ट हाउस कांड से भी ऊपर रखते हुए, यानी कि देश व जनहित को इस कांड से भी ऊपर रखते हुए एक बार फिर हमने यहाँ देश में लगभग उसी प्रकार की दूषित राजनीतिक व सांप्रदायिकता के माहौल के के मद्देनजर रखते हुए आपस में चुनावी समझौता करने का फैसला लिया है।